ਵਾਰਦਾਤ ਕਰਨ ਲਈ ਨਿਕਲੇ ਸੀ ਬਦਮਾਸ਼, ਪੰਜਾਬ ਪੁਲਿਸ ਨੇ ਫਿਲਮੀ ਸਟਾਈਲ 'ਚ ਕੀਤੇ ਕਾਬੂ।
ਜਿਹੜੇ ਆਂਦੇ ਨਾ ਪੰਜਾਬ ਪੁਲਿਸ ਕੀ ਕਰਦੀ ਆ, ਵੇਖ ਲਓ ਪੰਜਾਬ ਪੁਲਿਸ ਕੀ ਕਰਦੀ ਹੈ। ਪ੍ਰਧਾਨ, ਆ ਬੂਟ ਪਏ ਤੇਰੇ।
ਗੱਡੀਆਂ ਛੱਡ ਖੇਤਾਂ 'ਚ ਭੱਜ ਨਿਕਲੇ ਸੀ ਮੁਲਜ਼ਮ।
ਡਰਾਮੇ ਨਾ ਕਰ, ਡਰਾਮੇ ਨਾ ਕਰ। ਤੇਰੇ ਸਾਹ ਤਾਂ ਸਾਰੇ ਸੈੱਟ ਕਰ ਦੂੰਗਾ।
ਪੁਲਿਸ ਨੇ ਖੇਤਾਂ 'ਚੋਂ ਹੀ ਚੱਕ ਲਿਆਂਦੇ ਬਦਮਾਸ਼।
ਪ੍ਰਧਾਨ, ਆ ਬੂਟ ਪਏ ਤੇਰੇ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਪੁਲਿਸ ਵੱਲੋਂ ਫਿਲਮੀ ਸਟਾਈਲ ਦੇ ਵਿੱਚ ਤਿੰਨ ਬਦਮਾਸ਼ਾਂ ਤੇ ਵੱਡਾ ਐਕਸ਼ਨ ਕੀਤਾ ਗਿਆ ਹੈ। ਫਿਲਮੀ ਸਟਾਈਲ ਦੇ ਵਿੱਚ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਬਦਮਾਸ਼ ਹਥਿਆਰ ਚੁੱਕ ਗੱਡੀਆਂ 'ਚ ਨਿਕਲੇ ਸੀ, ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਨਿਕਲੇ ਸੀ। ਜਦੋਂ ਪੁਲਿਸ ਵੱਲੋਂ ਇਹਨਾਂ ਨੂੰ ਨਾਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਬਦਮਾਸ਼ਾਂ ਨੇ ਗੱਡੀਆਂ ਭਜਾ ਲਈਆਂ। ਕਾਫੀ ਮੁਸ਼ੱਕਤ ਬਾਅਦ ਪੁਲਿਸ ਨੇ ਇਹਨਾਂ ਨੂੰ ਖੇਤਾਂ 'ਚ ਘੇਰਾ ਪਾ ਲਿਆ ਤੇ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ। ਆਖਰ ਪੁਲਿਸ ਵੱਲੋਂ ਕਿੱਥੇ ਇਹ ਵੱਡਾ ਐਕਸ਼ਨ ਕੀਤਾ ਗਿਆ ਤੇ ਕੀ ਵਾਰਦਾਤ ਨੂੰ ਇਹ ਅੰਜਾਮ ਦੇਣ ਲਈ ਨਿਕਲੇ ਸੀ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਜੀ ਹਾਂ, ਜਾਣਕਾਰੀ ਮੁਤਾਬਕ ਇਹ ਬਦਮਾਸ਼ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਨਿਕਲੇ ਸੀ। ਦੱਸਿਆ ਜਾ ਰਿਹਾ ਕਿ ਰਸਤੇ 'ਚ ਪੰਜਾਬ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ। ਜਦੋਂ ਪੁਲਿਸ ਵੱਲੋਂ ਨਾਕੇ ਤੇ ਇਹਨਾਂ ਬਦਮਾਸ਼ਾਂ ਨੂੰ ਰੋਕਣ ਦੀ, ਗੱਡੀ 'ਚ ਪਏ ਸਮਾਨ ਦੀ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਬਦਮਾਸ਼ਾਂ ਨੇ ਗੱਡੀ ਭਜਾ ਲਈ। ਇਸ ਦੌਰਾਨ ਪੁਲਿਸ ਨੇ ਐਕਸ਼ਨ 'ਚ ਆਉਂਦਿਆਂ ਮੁਲਜ਼ਮਾਂ ਦੇ ਪਿੱਛੇ ਗੱਡੀਆਂ ਭਜਾ ਲਈਆਂ। ਇਹਨਾਂ ਬਦਮਾਸ਼ਾਂ ਨੇ ਬਚਣ ਲਈ ਕਾਫੀ ਕੋਸ਼ਿਸ਼ ਕੀਤੀ ਗਈ ਹੈ, ਪਰ ਪੁਲਿਸ ਨੇ ਮੁਲਜ਼ਮਾਂ ਦਾ ਪਿੱਛਾ ਨਹੀਂ ਛੱਡਿਆ ਤੇ ਆਖਰ ਇਹ ਬਦਮਾਸ਼ ਗੱਡੀਆਂ ਛੱਡ ਖੇਤਾਂ ਵੱਲ ਨੂੰ ਭੱਜ ਨਿਕਲੇ। ਇਹਨਾਂ ਮੁਲਜ਼ਮਾਂ ਨੇ ਸੋਚਿਆ ਸੀ ਕਿ ਸ਼ਾਇਦ ਉਹ ਬਚ ਜਾਣਗੇ, ਪਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਬਹਾਦਰੀ ਦਿਖਾਉਂਦਿਆਂ ਖੇਤਾਂ 'ਚ ਵੀ ਇਹਨਾਂ ਮੁਲਜ਼ਮਾਂ ਦੇ ਪਿੱਛੇ ਭੱਜ ਲਏ ਤੇ ਆਖਰ ਇਹ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਾਫੀ ਮੁਸ਼ੱਕਤ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਕਾਬੂ ਕੀਤੇ ਇਹਨਾਂ ਮੁਲਜ਼ਮਾਂ ਕੋਲੋਂ ਨਜਾਇਜ਼ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਹੁਣ ਆਈ ਦੂਜੀ ਗੱਡੀ।
ਇਹ ਪੁਲਿਸ ਦਾ ਇੱਕ ਦੂਜੀ ਇਹ ਪੁਲਿਸ।
ਜਿਹੜੇ ਆਂਦੇ ਨਾ ਪੰਜਾਬ ਪੁਲਿਸ ਕੀ ਕਰਦੀ ਆ, ਵੇਖ ਲਓ ਪੰਜਾਬ ਪੁਲਿਸ ਕੀ ਕਰਦੀ ਹੈ।
ਪ੍ਰਧਾਨ, ਆ ਬੂਟ ਪਏ ਤੇਰੇ।
ਬਹੁਤ ਭਜਾਈ ਭਾਈ ਤੁਸੀਂ ਨੂੰ ਆਇਆ। ਕਿੰਨੇ ਦੀ? ਡਰਾਮੇ ਨਾ ਕਰ, ਡਰਾਮੇ ਨਾ ਕਰ। ਤੇਰੇ ਸਾਹ ਤਾਂ ਸਾਰੇ ਸੈੱਟ ਕਰ ਦੂੰਗਾ।
ਜਾਣਕਾਰੀ ਮੁਤਾਬਕ ਮੋਹਾਲੀ ਦੇ ਬਨੂੜ ਇਲਾਕੇ 'ਚ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਇਹਨਾਂ ਬਦਮਾਸ਼ਾਂ ਤੇ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਤਿੰਨ ਮੁਲਜ਼ਮਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ ਹੈ। ਕਾਬੂ ਕੀਤੇ ਇਹ ਮੁਲਜ਼ਮ ਤਿੰਨੇ ਹੀ ਹਰਿਆਣਾ ਤੇ ਹਿਸਾਰ ਇਲਾਕੇ ਦੇ ਦੱਸੇ ਜਾ ਰਹੇ ਨੇ ਕਿ ਜੋ ਕਿ ਵੱਡੀ ਵਾਰਦਾਤ ਕਰਨ ਲਈ ਨਿਕਲੇ ਸੀ, ਪਰ ਅੱਗੋਂ ਇਹਨਾਂ ਦਾ ਟਾਕਰਾ ਪੰਜਾਬ ਪੁਲਿਸ ਦੇ ਨਾਲ ਹੋ ਗਿਆ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਮੁਲਾਜ਼ਮਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਕਾਬੂ ਕੀਤੇ ਇਹਨਾਂ ਮੁਲਜ਼ਮਾਂ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਇਹਨਾਂ ਮੁਲਜ਼ਮਾਂ ਦੀ ਕ੍ਰਾਈਮ ਕੁੰਡਲੀ ਖੰਗਾਲੀ ਜਾ ਰਹੀ ਹੈ। ਦੇਖਣਾ ਹੋਵੇਗਾ ਜਾਂਚ 'ਚ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।